ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਕਿੱਡਾ ਵੱਡਾ ਰਿਸਪੌਂਸ ਜਿਹੜਾ ਔਰ ਕਿੱਡਾ ਵੱਡਾ ਜੋਸ਼ ਜਿਹੜਾ ਉਹ ਸਾਡੇ ਵਰਕਰਾਂ ਦੇ ਵਿੱਚ ਹੈ, ਕਿਉਂਕਿ ਲੋਕੀ ਕੇਂਦਰ ਸਰਕਾਰ ਤੋਂ ਵੀ ਤੰਗ ਹੈ, ਲੋਕੀ ਸੂਬਿਆਂ ਦੀ ਸਰਕਾਰ ਤੋਂ ਵੀ ਤੰਗ ਹੈ, ਲੋਕੀ ਕਾਂਗਰਸ ਦਾ ਵੀ ਜਿਹੜਾ 5 ਸਾਲ ਦਾ ਮਾੜਾ ਸ਼ਾਸਨ ਸੀ ਪਿਛਲਾ ਕਾਂਗਰਸ ਸਰਕਾਰ ਦਾ, ਉਹਦਾ ਵੀ ਇਸ ਵੇਲੇ ਹਿਸਾਬ ਕਿਤਾਬ ਜਨਤਾ ਦੀ ਕਚਹਿਰੀ 'ਚ ਕਰਨਾ ਚਾਹੁੰਦੇ। ਇੱਕ ਤਾਂ ਸਾਬਕਾ ਸੈਨਿਕਾਂ ਦਾ ਬੜਾ ਵੱਡਾ ਇਸ਼ੂ ਹੈ। ਅਸੀਂ ਪਹਿਲਾਂ ਵੀ ਉਹਨਾਂ ਦੇ ਵਨ ਰੈਂਕ ਵਨ ਪੈਨਸ਼ਨ ਦਾ ਡਟ ਕੇ ਸਮਰਥਨ ਕੀਤਾ, ਸਾਡੇ ਮੈਨੀਫੈਸਟੋ ਦੇ ਵਿੱਚ ਵੀ ਸੀ, ਇਸ ਵਾਰੀ ਵੀ ਮੈਨੀਫੈਸਟੋ ਦੇ ਵਿੱਚ ਰੱਖ ਰਹੇ ਹਾਂ ਕਿ ਉਹਨਾਂ ਦੀ ਜਿਹੜੀ ਹੈ ਵਨ ਰੈਂਕ ਵਨ ਪੈਨਸ਼ਨ ਦੀ ਬੜੀ ਜੈਨੂਅਨ ਡਿਮਾਂਡ ਆ, ਉਹ ਉਹਨਾਂ ਦੀ ਐਕਸੈਪਟ ਕੀਤੀ ਜਾਣੀ ਚਾਹੀਦੀ। ਕੇਂਦਰ ਨੇ ਇੱਕ ਵਾਰੀ ਢੋਂਗ ਰਚਿਆ ਸੀ ਵੀ ਅਸੀਂ ਕਰ ਰਹੇ ਹਾਂ, ਪਰ ਉਹਦੇ ਵਿੱਚ ਕੋਈ ਵੀ ਜਿਹੜੇ ਸਾਡੇ ਸਾਬਕਾ ਸੈਨਿਕ ਵੀਰ ਨੇ ਉਹ ਸੈਟੀਸਫਾਈਡ ਨਹੀਂ ਹੋਏ। ਉਹਨਾਂ ਦੀ ਸੈਟੀਸਫੈਕਸ਼ਨ ਦੇ ਤੱਕ ਜਿਹੜੀ ਹੈ ਉਸੇ ਤਰੀਕੇ ਜੋ ਉਹਨਾਂ ਦੀ ਡਿਮਾਂਡ ਹੈ ਵਨ ਰੈਂਕ ਪੈਨਸ਼ਨ ਦੀ, ਇੱਕ ਤਾਂ ਉਹਦਾ ਅਸੀਂ ਡਟ ਕੇ ਸਮਰਥਨ ਕਰਦੇ ਹਾਂ। ਦੂਜਾ ਜਿਹੜੀ ਆ ਇੱਕ ਸਕੀਮ ਅਗਨੀਵੀਰ ਦੀ ਚਲਾਈ ਹੈ, ਇਹ ਬਹੁਤ ਵੱਡਾ ਕੋਝਾ ਮਜ਼ਾਕ ਹੈ ਸਾਡੇ ਜਿਹੜਾ ਸੈਨਿਕ ਵੀਰਾਂ ਤੇ ਨੌਜਵਾਨਾਂ ਤੇ, ਕਿਉਂਕਿ ਦੇਖੋ ਪੰਜਾਬ ਵਰਗੀ ਧਰਤੀ ਜਿਹੜੀ ਹੈ ਹਮੇਸ਼ਾ ਹੀ ਸਾਡੇ ਨੌਜਵਾਨਾਂ ਨੂੰ ਫੌਜ ਦੇ ਵਿੱਚ, ਏਅਰ ਫੋਰਸ ਦੇ ਵਿੱਚ, ਨੇਵੀ ਦੇ ਵਿੱਚ, ਸਾਰਿਆਂ ਸੈਨਾਵਾਂ ਦੇ ਵਿੱਚ ਜਾਣ ਦਾ ਹਮੇਸ਼ਾ ਇੱਕ ਜਜ਼ਬਾ ਰਿਹਾ। ਇਹ ਸਰਹੱਦੀ ਜ਼ਿਲ੍ਹਿਆਂ ਦੇ ਲੋਕ ਖਾਸ ਤੌਰ ਤੇ ਦੇਸ਼ ਦੇ ਵਿੱਚ ਫੌਜ ਦੇ ਵਿੱਚ ਸੇਵਾ ਕਰਨਾ ਇੱਕ ਬੜਾ ਉੱਤਮ ਕੰਮ ਸਮਝਦੇ ਆ, ਪਰ ਹੁਣ ਤੁਸੀਂ ਲੋਕਾਂ ਨੂੰ ਜਿਹੜੇ ਦੇਸ਼ ਵਾਸਤੇ ਜਿਹੜੀ ਹੈ ਜਾਨਾਂ ਕੁਰਬਾਨ ਕਰਨ ਨੂੰ ਤਿਆਰ ਨੇ, ਉਹਨਾਂ ਦਾ ਕੀ ਸਨਮਾਨ ਕਰ ਰਹੇ ਹੋ ਕਿ 4 ਸਾਲਾਂ ਬਾਅਦ ਉਹਨਾਂ ਨੂੰ ਰਿਟਾਇਰ ਕਰਕੇ ਇਹੋ ਜਿਹੀ ਇੱਕ ਰੱਦੀ ਸਕੀਮ ਸ਼ੁਰੂ ਕੀਤੀ ਹੈ ਕਿ ਨਾ ਉਹਨਾਂ ਦੇ ਬਾਅਦ 'ਚ ਕੋਈ ਬੈਨੀਫਿਟ ਹੈ, ਨਾ ਉਹਨਾਂ ਨੂੰ ਦੁਬਾਰਾ ਰੀਹੈਬਿਲਿਟੇਟ ਕਰਨ ਦਾ ਕੋਈ ਸਿਸਟਮ ਹੈ, ਔਰ ਨਾ ਹੀ ਇੱਥੋਂ ਤੱਕ ਵੀ ਹੈ ਕਿ ਕਈਆਂ ਦੇ ਸ਼ਹਾਦਤਾਂ ਵੀ ਦੇਤੀਆਂ ਤੇ ਸੰਸਕਾਰਾਂ ਵੇਲੇ ਵੀ ਉਹਨਾਂ ਦੇ ਪਰਿਵਾਰਾਂ ਦੇ ਮਨ ਨੂੰ ਸੱਟ ਲੱਗਦੀ ਹੈ ਜਦੋਂ ਕੋਈ ਸਲੂਟ ਮਾਰਨ ਵੀ ਨਹੀਂ ਆਉਂਦਾ। ਇਸ ਕਰਕੇ ਮੈਂ ਫੌਜੀ ਵੀਰਾਂ ਦੇ ਜਿਹੜੇ ਹੱਕੀ ਮਸਲੇ ਆ ਉਹਨਾਂ ਦਾ ਡਟ ਕੇ ਸਮਰਥਨ ਕਰਦਾ ਤੇ ਅਸੀਂ ਇਹਨਾਂ ਦੇ ਮਸਲੇ ਜਦੋਂ ਮੌਕਾ ਦਿੰਦਾ ਸਾਨੂੰ ਅਕਾਲ ਪੁਰਖ, ਉੱਥੇ ਪਾਰਲੀਮੈਂਟ ਵਿੱਚ ਵੀ ਜਾ ਕੇ ਡਟ ਕੇ ਉਠਾਵਾਂਗੇ।
ਦੇਖੋ ਜੀ, ਅੱਜ ਨੌਸ਼ਹਿਰਾ ਮੱਝਾ ਸਿੰਘ ਵਿਖੇ ਬਹੁਤ ਵੱਡੀ ਸੀਨੀਅਰ ਵਰਕਰ ਸਾਹਿਬਾਨਾਂ ਦੀ ਇੱਕ ਮੀਟਿੰਗ ਬੁਲਾਈ ਆ। ਰਣਨੀਤੀ ਉਲੀਕੀ ਆ ਕਿ ਆਉਂਦੇ ਦਿਨਾਂ ਦੇ ਵਿੱਚ ਜਿਹੜੀ ਇਲੈਕਸ਼ਨ ਮੁਹਿੰਮ ਹੋਰ ਜਿਹੜੀ ਇਹਨੂੰ ਤੇਜ਼ ਕਰਨਾ। ਡਾਕਟਰ ਦਲਜੀਤ ਸਿੰਘ ਜੀ ਚੀਮਾ ਸਾਹਿਬ ਦੀ ਜਿਹੜੀ ਇਲੈਕਸ਼ਨ ਮੁਹਿੰਮ ਆ, ਉਹ ਜਿੱਦਣ ਦੇ ਆਏ ਆ ਉਦਣ ਵੀ ਨੌਸ਼ਹਿਰੇ 'ਚ ਇੱਕ ਵੱਡੀ ਰੈਲੀ ਰੱਖੀ ਸੀ। ਉਦਣ ਤੋਂ ਲੈ ਕੇ ਅੱਜ ਤੱਕ ਜਿਹੜੀ ਇਲੈਕਸ਼ਨ ਮੁਹਿੰਮ ਸਿਖਰ ਤੇ ਆ, ਦੂਸਰੇ ਕੈਂਡੀਡੇਟਾਂ ਨਾਲੋਂ ਅੱਗੇ ਆ। ਸਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਉਹਨਾਂ ਪਾਰਟੀਆਂ ਨਾਲ ਜੇ ਕੰਪੈਰੀਜ਼ਨ ਕਰੋ, ਅਸੀਂ ਲੋਕ ਹਿੱਤਾਂ ਦੀ ਗੱਲ ਕਰਨੀ ਆ, ਪੰਜਾਬ ਦੀ ਕਿਸਾਨੀ ਦੀ, ਜਵਾਨੀ ਦੀ, ਪੰਜਾਬ ਦੇ ਪਾਣੀਆਂ ਦੀ, ਬੰਦੀ ਸਿੰਘਾਂ ਦੀ ਤੇ ਪੰਜਾਬ ਦੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਜਿਹੜੀ ਸਾਡੀ ਆ, ਜੋ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਰੱਖਦੇ ਰਹੇ ਆ, ਉਹਨਾਂ ਦੇ ਨਕਸ਼ੇ ਕਦਮਾਂ ਤੇ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਪੰਜਾਬ ਬਚਾਓ ਯਾਤਰਾ ਕਰ ਰਹੇ ਆ, ਗੱਡੀ ਦੀ ਛੱਤ ਤੇ ਚੜ੍ਹ ਕੇ ਜੇ ਪੰਜਾਬ ਦਾ ਦਰਦ ਆ ਤੇ ਉਹ ਇੱਥੇ ਲੋਕਾਂ ਦੇ ਹਿੱਤਾਂ ਦੇ ਵਾਸਤੇ ਲੜ ਰਹੇ ਆ। ਡਾਕਟਰ ਚੀਮਾ ਸਾਹਿਬ ਜਿਹੜੀ ਬਹੁਤ ਬੇਦਾਗ ਤੇ ਵੱਡੀ ਸ਼ਖਸੀਅਤ ਨੇ, ਇਹਨਾਂ ਦਾ ਵੀ ਉਹਨਾਂ ਦੇ ਕੈਂਡੀਡੇਟਾਂ ਨਾਲ ਕੋਈ ਕੰਪੈਰੀਜ਼ਨ ਨਹੀਂ ਹੈਗਾ। ਇਹਨਾਂ ਦਾ ਤੇ ਉਹਨਾਂ ਦਾ ਪਿਛਲਾ ਪਿਛੋਕੜ ਵੇਖ ਲਓ, ਸਾਡੀ ਪਾਰਟੀ ਦਾ ਵੇਖ ਲਓ। ਇਸ ਕਰਕੇ ਜੋ ਕਾਂਗਰਸ ਨੇ ਤੇ ਆਮ ਆਦਮੀ ਪਾਰਟੀ ਨੇ ਕੀਤਾ, ਉਹ ਭੁਲਾਇਆ ਨਹੀਂ ਜਾ ਸਕਦਾ।